ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਇਸ ਵੀਡੀਓ ਦੇ ਵਿੱਚ ਤੁਹਾਨੂੰ 11 ਮਾਰਚ ਨੂੰ ਹੋਣ ਵਾਲੇ ਆਲ ਓਪਨ ਦੇ ਕਬੱਡੀ ਮੈਚਾਂ ਬਾਰੇ ਆਪਾਂ ਦੱਸਾਂਗੇ। ਕਿਰਪਾ ਕਰਕੇ ਇਸ ਵੀਡੀਓ ਤੇ ਬਣੇ ਜ਼ਰੂਰ ਰਹੀਓ। ਤੁਹਾਨੂੰ ਵਿਸ਼ੇਸ਼ ਤੌਰ ਤੇ ਹੋਣ ਵਾਲੇ ਵੱਡੇ ਕੱਪ, ਵੱਡੇ ਟੂਰਨਾਮੈਂਟ ਜਿੱਥੇ ਸੁਪਰਸਟਾਰ ਪਲੇਅਰ ਖੇਡਣਗੇ, ਉਹ ਵੀ ਆਪਾਂ ਦੱਸਾਂਗੇ ਕਿੱਥੇ ਹੋਵੇਗਾ 11 ਮਾਰਚ ਨੂੰ। ਪਹਿਲਾ ਜਿਹੜਾ ਕਬੱਡੀ ਕੱਪ ਆ, 11 ਮਾਰਚ ਨੂੰ ਥੱਲਾ ਵਿਖੇ ਹੋਵੇਗਾ ਜੀ। ਇਹ ਇੰਟਰਨੈਸ਼ਨਲ ਇੱਥੇ ਵੀ ਕਲੱਬਾਂ ਨੇ ਖੇਡਣਾ ਆ। ਆਲ ਓਪਨ ਦੇ ਜਿਹੜੇ ਮੈਚ ਹੋਣੇ ਆ, ਪਿੰਡ ਪੱਧਰ ਦੇ ਮੈਚ ਹੋਣੇ ਆ ਜੀ। ਇੱਥੇ ਬੁਲਟ ਦਿੱਤੇ ਜਾਣੇ ਆ ਬੈਸਟਾਂ ਨੂੰ ਤੇ ਪਹਿਲਾ ਇਨਾਮ 1 ਲੱਖ ਰੁਪਈਆ ਰੱਖਿਆ ਗਿਆ ਜੀ। ਦੂਜਾ ਜਿਹੜਾ ਕਬੱਡੀ ਕੱਪ ਆ, ਫਤਿਹਗੜ੍ਹ ਸਾਹਿਬ ਦੇ ਪਿੰਡ ਭਾਮੀਆਂ ਦੇ ਵਿੱਚ ਹੋਵੇਗਾ। ਇੱਥੇ ਵੀ ਆਲ ਓਪਨ ਦੇ ਜਿਹੜੇ ਮੈਚ ਕਰਵਾਏ ਜਾ ਰਹੇ ਹਨ। 11 ਮਾਰਚ ਦਿਨ ਮੰਗਲਵਾਰ ਨੂੰ ਇਹ ਕਬੱਡੀ ਕੱਪ ਹੋਵੇਗਾ ਭਾਮੀਆਂ ਦੇ ਵਿੱਚ। ਪਹਿਲਾ ਇਨਾਮ 61,000, ਦੂਜਾ ਇਨਾਮ 51,000, ਬੈਸਟ ਰੇਡਰ ਤੇ ਜਾਫੀਆਂ ਨੂੰ 21-21 ਹਜ਼ਾਰ ਰੁਪਈਆ ਦਿੱਤਾ ਜਾਵੇਗਾ। ਅਗਲਾ ਜਿਹੜਾ ਕਬੱਡੀ ਕੱਪ ਆ, ਘਰਿਆਲਾ ਪਿੰਡ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਹੋਵੇਗਾ ਜੀ। ਇਹ ਜਿਹੜੇ ਕਬੱਡੀ ਕੱਪ ਆ, 8 ਤਰੀਕ ਤੋਂ ਚੱਲ ਰਹੇ ਆ। 8, 9, 10 ਤੇ 11 ਮਾਰਚ ਨੂੰ ਮਾਝਾ ਲੀਗ ਦੇ ਮੈਚ ਹੋਵੇਗਾ ਜੀ। ਇੱਥੇ ਮਾਝਾ ਲੀਗ ਦੇ ਜਿਹੜੇ ਮੈਚ, ਆਲ ਓਪਨ ਦੀਆਂ ਅੱਠ ਟੀਮਾਂ ਇੱਥੇ ਜਿਹੜੇ ਆਲ ਓਪਨ ਦੇ ਵਿੱਚ ਖੇਡਣਗੀਆਂ। ਇਹ ਜਿਹੜਾ ਮੈਚ ਆ, 11 ਮਾਰਚ ਨੂੰ ਘਰਿਆਲਾ ਪਿੰਡ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਹੋਵੇਗਾ ਜੀ। ਅਗਲਾ ਜਿਹੜਾ ਟੂਰਨਾਮੈਂਟ ਆ, 11 ਅਤੇ 10 ਮਾਰਚ ਨੂੰ ਜਿਹੜਾ ਕਿ ਇਹ ਹੋਵੇਗਾ। ਇਹ ਜੱਸੋਵਾਲ ਸੂਦਾਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਇਹ ਕਬੱਡੀ ਕੱਪ ਹੋਣ ਜਾ ਰਿਹਾ ਜੀ। ਇੱਥੇ 21-21 ਹਜ਼ਾਰ ਰੁਪਏ ਦਾ ਵਿਸ਼ੇਸ਼ ਸਨਮਾਨ ਰੱਖੇ ਗਏ ਹਨ। ਇਹ ਜਿਹੜਾ ਕਬੱਡੀ ਕੱਪ ਆ, ਜੱਸੋਵਾਲ ਸੂਦਾਂ ਦੇ ਵਿੱਚ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੋਵੇਗਾ ਜੀ। ਇਸ ਤੋਂ ਬਾਅਦ ਜਿਸ ਮੈਚ ਦੀ ਆਪਾਂ ਗੱਲ ਕਰ ਰਹੇ ਸੀ, ਉਹ ਮੇਜਰ ਲੀਗ ਕਬੱਡੀ ਕੱਪ ਇੰਟਰਨੈਸ਼ਨਲ ਦੀਆਂ ਆਲ ਓਪਨ ਦੀਆਂ ਅੱਠ ਟੀਮਾਂ ਤੇ ਇੱਥੇ ਵਿਸ਼ੇਸ਼ ਤੌਰ ਤੇ ਇੰਟਰਨੈਸ਼ਨਲ ਪਲੇਅਰ ਖੇਡ ਰਹੇ ਹਨ। ਇਹ ਜਿਹੜਾ ਕਬੱਡੀ ਕੱਪ ਆ ਮੇਜਰ ਲੀਗ ਦਾ, ਪਿੰਡ ਮਾਣਕਾ, ਜ਼ਿਲ੍ਹਾ ਫਗਵਾੜਾ ਦੇ ਵਿੱਚ ਹੋਵੇਗਾ ਜੀ। ਇੱਥੇ ਗਗਨ ਜੋਗੇਵਾਲ ਦਾ ਸਕੋਰਪੀਓ ਗੱਡੀ ਦੇ ਨਾਲ ਸਨਮਾਨ ਵੀ ਕੀਤਾ ਜਾਣਾ ਆ। 11 ਮਾਰਚ ਨੂੰ ਮਾਣਕਾ ਪਿੰਡ, ਜ਼ਿਲ੍ਹਾ ਫਗਵਾੜਾ ਦੇ ਵਿੱਚ ਮੇਜਰ ਲੀਗ ਕਬੱਡੀ ਕੱਪ ਹੋਵੇਗਾ ਜੀ। ਇਹ ਬਹੁਤ ਵੱਡਾ ਤੇ ਸ਼ਾਨਦਾਰ ਕਬੱਡੀ ਕੱਪ ਹੋਵੇਗਾ ਜੀ। ਇਸ ਕਬੱਡੀ ਕੱਪ ਤੇ ਸਕੋਰਪੀਓ ਗੱਡੀ ਦੇ ਨਾਲ ਨਵੂ ਚੀਮੇ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਜਾਣਾ ਆ ਮੇਜਰ ਲੀਗ ਕਬੱਡੀ ਕੱਪ ਮਾਣਕਾ ਫਗਵਾੜਾ ਦੇ ਵਿੱਚ। ਅਗਲੇ ਮੈਚਾਂ ਦੀ ਜਾਣਕਾਰੀ ਲੈ ਕੇ ਆਪਾਂ ਜਲਦ ਹਾਜ਼ਰ ਹੋਵਾਂਗੇ ਜੀ। ਵੀਡੀਓ ਚੰਗੀ ਲੱਗੀ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।